ਵੱਢਣ ਨੂੰ ਵੀ ਜੀ ਨੀ ਕਰਦਾ। ਚਲ ਇਹ ਤੋਂ ਪੜਾਉਣੀ ਆ, ਕਿਹੜਾ ਆਉਂਦਾ ਤੁਰਿਆ। ਓਏ ਕੀ ਹਾਲ ਆ ਪਾਸ਼ੇ ਗਲਿਆ?
ਉਹ ਠੀਕ ਆ ਬਈ, ਠੀਕ ਆ। ਕਿਵੇਂ ਆ?
ਹੋਰ ਕੀ ਬਣਦਾ?
ਓਏ ਕੁਛ ਨਹੀਂ ਮੰਨਦਾ ਯਾਰ, ਹਰਾ ਲੈ ਕੇ ਜਾਣਾ ਸੀ।
ਹੋਰ ਹੱਥ ਮਿਲਾ ਤੂੰ।
ਮੈਂ ਕਿਹਾ ਹਰਾ ਲੈ ਕੇ ਜਾਣਾ ਸੀ, ਗਾਜੀ ਹੋਈ ਸੀ। ਤੇ ਹੋਰ ਯਾਰ ਹਰਾ ਵੱਢਣਾ ਹੁਣ ਮੈਂ ਯਾਰ, ਉਹਦੇ ਤਾਂ ਮੈਨੂੰ ਖੁੱਲਿਆ ਯਾਰ।
ਅੱਛਾ ਕਿ ਇਹਨਾਂ ਨੇ ਖੁੱਲਿਆ ਤੈਨੂੰ?
ਆਹ ਖੇਤ ਆਏ ਨੇ ਯਾਰ।
ਅੱਛਾ ਕਿ ਆ ਹਰਾ ਉਹ ਕਿਵੇਂ ਖੁੱਲ ਗਿਆ ਤੈਨੂੰ?
ਹੋਰ
ਹਰਾ ਤਾਂ ਆਪਣਾ ਯਾਰ ਆਹ।
ਇਹ ਪਤਾ ਨਹੀਂ ਮੇਰੇ ਦਾ ਪੂੜੇ ਛਾਂ ਤੇ ਬੜਾ ਖੁੱਲਿਆ ਬਾਈ ਉੱਤੇ।
ਉਹਦੇ ਕਿਉਂ ਹਰਾ ਆਪਣਾ ਯਾਰ, ਤੂੰ ਵੱਢ ਜਿੰਨਾ ਵੱਢਣਾ ਹੈਗਾ, ਮੈਂ ਇੱਥੇ ਹੀ ਖੜਾ ਗਾ, ਇੱਥੇ ਹੀ ਖੜਾ।
ਅੱਛਾ ਬਾਈ, ਉਹ ਬਾਈ ਯਾਰ ਧੰਨਵਾਦ, ਮੇਰੀ ਗਾਂ ਹੋਈ ਆ।
ਕੋਈ ਨਾ ਕੋਈ ਨਾ, ਤੂੰ ਵੱਢ ਲਾ ਵੱਢ ਲਾ
ਹੋ ਬੜਾ ਗਾਟੇ ਦਾ।
ਵੱਢ ਲਾ ਵੱਢ ਲਾ ਵੱਢ ਲਾ।
ਦਾਤੀ ਕਿੱਥੇ ਆ ਬਾਈ ਇਹਦੀ ਹੱਥ?
ਦਾਤੀ ਯਾਰ ਕੋਠੇ 'ਚ ਪਈ ਹੋਊਗੀ, ਕੋਠੇ 'ਚ ਚੱਕ ਲਿਆ।
ਇੱਕ ਆਹ ਪਈ ਆ।
ਹਾਂ ਹਾਂ, ਇਹਦੇ ਨਾਲ ਵੱਢ ਲਾ। ਨਹੀਂ ਵੱਢ ਲਾ ਵੱਢ ਲਾ। ਮੈਂ ਆ ਗਿਆ ਖੇਤ, ਘਰੇ ਜਾ ਕੇ ਆਉਣਾ ਮੈਂ।
ਠੀਕ ਹੈ, ਕੋਈ ਨਾ ਜਾ ਬਾਈ।
ਹਾਂ
ਤੇ ਫਿਰ ਦੀ ਵੱਢ ਕੇ ਭੱਜ ਜਾਂਗੇ, ਨਹੀਂ ਆਰਾ ਨਹੀਂ ਪਾਰਾ ਫਿਰ। ਚੱਲ ਵਾਹਿਗੁਰੂ ਰੱਬ ਰੱਖਾ।
ਮਾਰ ਕੇ ਵੱਢ ਖੁਸ਼ੀ।
ਇਹ ਲੱਗਦਾ ਤਾਂ ਹੈ ਨਹੀਂ ਹਰਾ ਉਹਨਾਂ ਦਾ ਯਾਰ, ਊਣਾ ਭੈ ਸਕੀਮ ਲਾ ਦੇ ਪੁੜੇ ਵਾਲਾ ਅੱਜ ਵੀ ਉਹ ਲੱਗਦਾ ਹੈ ਨਹੀਂ। ਚੱਲ ਵੱਢ ਲੈਨੇ ਆ ਤੇ ਦੇਖੀ ਜਾਊਗੀ ਕੀ ਬਣੂਗਾ ਫਿਰ। ਨਹੀਂ ਆਰਾ ਨਹੀਂ ਪਾਰਾ ਫਿਰ, ਇੱਕ ਕੰਮ ਤਾਂ ਹੋਊ ਅੱਜ, ਫੇਰ ਕੁੱਟ ਖਾ ਲਾਂਗੇ।
ਭੈਣ ਦੀ ਲੱਕੜ ਅੱਜ ਕੱਢਣਗੇ ਗਰਦ ਜੀ ਦਾ ਉਹਦੀ ਪਵਾ ਤੇ ਕੰਜਰ ਦਾ ਵੱਢੀ ਜਾਣ ਤੇ ਕੋਈ ਨਾ, ਜਾ ਕੇ ਦੱਸਦੇ ਆਪਾਂ, ਨਾਲੇ ਮੇਰੀ ਸਕੀਮ ਲੱਗ ਜੂਗੀ। ਚਲੋ ਅੱਜ ਜਾ ਕੇ ਦੱਸਦੇ ਆ ਉਹਨਾਂ ਨੂੰ। ਮੈਨੂੰ ਲੱਗਦਾ ਹਾਂ ਤੁਰੇ ਹੀ ਆਉਂਦੇ ਹੈਗੇ ਉਹ। ਆ ਕੀ ਹਾਲ ਆ ਬਾਈ?
ਵਧੀਆ ਵਧੀਆ ਵਧੀਆ।
ਹੋਰ ਕੀ ਬਣਦਾ?
ਕੁਛ ਨਹੀਂ ਬਸ। ਕਿਵੇਂ ਇੱਧਰ ਕਿਵੇਂ ਹੋਈ?
ਤੁਹਾਡੀ ਵੇ ਇੱਜ਼ਤ ਜੀ ਘਟ ਗਈ ਨਾ ਹੁਣ।
ਕਿਵੇਂ ਹੋਈ?
ਹੋਰ ਤੁਹਾਡੇ ਜਣਾ ਖਾਣਾ ਕੋਈ ਆ ਕੇ ਹਰਾ ਵੱਢਣ ਲੱਗ ਜਾਂਦਾ ਨਾ ਤੁਹਾਡੇ।
ਐ ਕਿਵੇਂ ਹੋਈ?
ਕਿਹੜਾ ਵੱਢੀ ਜਾਂਦਾ?
ਹੋਰ ਤੁਹਾਡੇ ਤੇ ਗਾਤੇ ਲਾ ਕੇ ਹਰਾ ਵੱਢ ਕੇ ਲੱਗਿਆ ਪਿਆ ਹੈਗਾ। ਕਹਿੰਦਾ ਨਾਲੇ ਮੈਨੂੰ ਕਹਿੰਦਾ ਆ ਜਾਣ, ਮੈਂ ਕਹਿੰਦਾ ਇੱਥੇ ਬੰਨ ਬੰਨ ਕੇ ਕੁੱਟੂੰ ਕਹਿੰਦਾ ਲੈ।
ਕਿੱਥੇ ਹੋਈ? ਹਾਂ, ਅੱਛਾ ਕਿ ਆ
ਹੋਰ ਤੁਸੀਂ ਮੇਰੇ ਮਗਰ ਬੈਠੋ ਤੇ ਕੀ ਨਾਂ ਤੇ ਆਪਾਂ ਤੁਹਾਨੂੰ ਦਿਖਾ ਲਿਆਉਣਾ।
ਹੈ ਕਿਹੜਾ?
ਮੇਰੀ ਸਕੂਟਰੀ ਨਾਲ ਤੁਸੀਂ ਤੁਰ ਕੇ ਆ ਜਾਓ।
ਬੰਦਾ ਕਿਹੜਾ?
ਬੰਦਾ ਤਾਂ ਉਹ ਪਾਸੇ ਗਿਆ ਵਾਲਾ, ਉਹ ਲੰਮੀਆਂ ਜਾ
ਅੱਛਾ ਯਾਰ,
ਉਹ ਭੈਣ ਦਾ ਲੱਕੜ ਉੱਤੇ ਵੀ ਕੁੱਟਿਆ ਸੀ ਓਏ ਉਹ ਅਸੀਂ।
ਉਹਦੇ ਵੀ ਖੁੱਲਿਆ ਸੀ ਉਹਨੂੰ,
ਉਹਦੇ ਯਾਰ। ਅੱਛਾ ਕਿ ਬਾਈ
ਉਹਦਾ ਕਹਿੰਦਾ ਮੈਂ ਆਉਂਦਾ ਹੀ ਨਹੀਂ ਹੁਣ, ਕੰਨਾਂ ਨੂੰ ਹੱਥ ਲਾ ਲੇ ਕਹਿੰਦਾ ਸੀਗਾ।
ਉਹਦੇ ਮਾਫੀਆ ਮੰਗਦਾ ਸੀ ਉਹਨੂੰ।
ਮਾਫੀਆਂ ਮੁਫੀਆਂ ਦਾ ਨਹੀਂ ਆਪਾਂ ਨੂੰ ਪਤਾ, ਤੇ ਤੁਹਾਡੇ ਗਾਤੇ ਲਾ ਦੂ ਜੇ 2 ਮਿੰਟ ਹੋਰ ਨਾ ਗਏ ਤੁਹਾਡਾ ਕਿਆਰਾ ਜਾਂ ਨੇੜੇ।
ਐਂ ਕਰੋ ਸਾਡੇ ਵਾਲਾ ਤਗੜੇ ਬੰਦਾ ਬਣਾਉਣੇ ਉਹਨੂੰ ਅੱਜ ਦੇਣੇ ਆ ਫਿਰ।
ਆ ਜੀ ਚਲੋ ਚਲੋ,
ਤੁਸੀਂ ਐਂ ਕਰੋ, ਨਹੀਂ ਤਾਂ ਮੇਰਾ ਨਾ ਆ ਜਾਊਗਾ।
ਓਏ ਐਂ ਕਰੋ ਏ ਛੋਰਾ, ਗੱਲ ਸੁਣ ਯਾਰ ਤੂੰ ਮੇਰੀ, ਤੂੰ ਜਾ ਯਾਰ ਅਸੀਂ ਆਉਣੇ ਆ, ਤੂੰ ਜਾ।
ਤੁਸੀਂ ਪਹਿਲੇ ਮਾੜੀ ਜਿਹੀ ਖੜ ਕੇ ਆਇਓ ਤੁਸੀਂ 2 ਮਿੰਟ। ਤੁਸੀਂ ਆਇਓ, ਖੜ ਕੇ ਆਇਓ ਤੁਸੀਂ, ਕਿਤੇ ਮਗਰ ਹੀ ਆਇਓ ਮੇਰੇ, ਫਿਰ ਤਾਂ ਮੇਰੇ ਸਾਲੇ ਮੇਰੇ ਵੀ ਪਵਾ ਦੋਗੇ, ਉਹ ਤਾਂ ਕਿਤੇ ਮੈਨੂੰ ਘੇਰ ਲੂਗਾ।
ਚੰਗਾ ਚੰਗਾ ਤੂੰ ਜਾ, ਅਸੀਂ ਆਉਣੇ।
ਹੁਣ ਪੈਣਗੇ ਪੇਚੇ, ਨਾਲੇ ਤਾਂ ਉਹ ਭੈਣ ਦੀ ਰੱਖਣ ਨਾਲ ਤਾਂ ਲੜਾਈ ਦੇਖਾਂਗੇ ਤੇ ਨਾਲੇ ਕਹਿ ਦਾਂਗੇ ਬਾਈ ਬਣ ਕੇ ਤੇਰਾ ਫਾਇਦਾ ਕੀਤਾਗਾ, ਤੇ ਨਾਲੇ ਉਹ ਕਰ ਵੀ ਹਰੇ ਦੀ ਪੰਡ ਦੇ, ਨਾਲੇ ਹਰੇ ਦੀ ਪੰਡ ਫਰੀ ਦੀ ਵੱਢੀ ਗਈ ਅੱਜ ਨਾਲੇ।
ਅੱਜ ਲਾਉਣੇ ਆ ਕੋਈ ਸਕੀਮ ਇਹਦਾ ਤਗੜਾ ਹੀ ਇੰਤਜ਼ਾਮ ਕਰਦੇ ਆ, ਇਹਦਾ ਭੈਣ ਦਾ ਘੰਗ ਹੀ ਲਾ ਦੂਗੇ, ਸਾਰਾ ਕਿਆਰੀ ਲੈ ਜੂਗਾ।
ਇਹ ਤਾਂ ਆਪਣਾ 10 ਦਿਨਾਂ 'ਚ ਹੀ ਲੈ ਜੂਗਾ, ਇਹ ਤਾਂ ਕੰਜਰੀ ਪੂਰਾ।
ਹਾਂ ਦਸ ਤਾਂ ਕਿਹੜੇ ਤੂੰ 4-5 ਹੀ ਲਾਏ ਐ ਆਉਂਦਾ ਰਿਹਾ ਤਾਂ। ਐਂ ਕਰ ਫੇਰ ਇਹਦੀ ਲੱਤ ਬਾਂਹ ਤੋੜਾ, ਅੱਗੇ ਤੋਂ ਤਾਂ ਨਾ ਆਊਗਾ ਫਿਰ, ਤਰਸੂਗਾ ਇੱਧਰ ਆਉਣ ਨੂੰ ਭੈਣ ਦਾ ਲੱਕੜ।
ਐਂ ਕਰਾਂਗੇ।
ਐ ਓਏ ਉਹ ਵਧੀਆ ਹੋ ਗਿਆ ਓਏ, ਆਪਾਂ ਨੂੰ ਬਸ ਗਿਆ ਸ਼ੋਰ ਜਾ। ਇਹ ਆਪਣੇ ਸਾਰਾ ਕਹਿ ਹੀ ਲੈ ਜਾਂਦਾ ਭੈਣ ਵੱਢ ਕੇ।
ਇਹ ਤਾਂ ਘਾਂਗੇ ਲਾ ਤੇ।
ਹਾਂ, ਰੋਜ਼ ਹੀ ਆ ਜਾਂਦਾ ਭੈਣ ਦਾ ਲੱਕੜ। ਆ ਬੈਠਾ ਓਏ ਲੰਮ ਤੋਤਲ ਜਾ। ਉਹ ਕਿਵੇਂ ਆ ਓਏ?
ਉਹ ਆ ਬਾਈ।
ਤੈਨੂੰ ਉੱਥੇ ਹੀ ਕਿਹਾ ਸੀ ਵੀ ਨਾ ਆਈ ਇੱਥੇ।
ਬਾਈ, ਮੈਂ ਤਾਂ ਉਹ ਬਾਈ ਕੇ ਗਿਆ ਸੀ, ਕਿਹੜਾ ਵੜ ਲੈ, ਮੈਂ ਤਾਂ ਗਾਂ ਸੂਈ ਆ, ਮੈਂ ਤਾਂ ਦੇਖਣਾ ਮੈਂ ਪੁੱਛਿਆ।
ਫੜ ਲੋ ਭੈਣ ਨੂੰ।
ਕਿਹੜਾ ਬਾਈ ਕਹਿ ਕੇ ਗਿਆ ਸੀ ਤੈਨੂੰ?
ਓਏ, ਇੱਥੇ ਸਕੂਟਰੀ ਵਾਲਾ ਫਿਰਦਾ ਸੀ।
ਸਕੂਟਰੀ ਆਇਆ ਜਿਹੜਾ ਮੈਂ ਨਹੀਂ ਤੈਨੂੰ ਨਾਲੇ ਹੁੰਦੇ ਵੀ ਕਿਹਾ ਸੀ ਵੀ ਸਾਡੇ ਭਾਈ ਤੂੰ ਨਾ ਆਇਆ ਕਰ ਸਾਡਾ।
ਹਾਂ ਬਾਈ,
ਓ ਮੈਂ ਆ ਗਿਆ, ਖੜ ਜਾ, ਕਿਉਂ ਜਵਾਕ।
ਮੈਂ ਤਾਂ ਆਹ ਬਾਈ ਨੇ ਕਿਹਾ ਯਾਰ।
ਇਹ ਠੇਕਾ ਲੱਗਦਾ ਬੰਦਾ ਭੈਣ ਦੀ
ਹਾਂ,
ਮੈਨੂੰ ਕੀ ਪਤਾ ਓਏ ਬਾਈ ਯਾਰ ਆਹ।
ਪੈੜਾ।
ਓਏ
ਉੱਠਣਾ ਹੀ ਜਵਾਕ ਆ ਇਹ।
ਹਾਂ,
ਐਡਾ ਕਾਦਰ ਨਾ ਸੱਟ ਲੈ, ਆ ਜਾ, ਮੈਂ ਇੱਕ ਸੱਟ ਲੈਣਾ, ਕੌਣ ਆ ਗਿਆ?
ਵੀ ਇਹ ਮੈਂ ਤਾਂ ਖੇਤ ਦੇ ਮਾਲਕ ਆ।
ਐਂ ਕਰ ਫੇ ਤੂੰ ਹੱਥ ਲਾ ਕੇ ਦੇਖ, ਖੇਤ ਦੇ ਮਾਲਕਾਂਗੇ।
ਮੈਂ ਕਹਿੰਦਾ ਸੱਟ ਲੈਣੇ ਆਪਾਂ। ਆ ਜਾ ਓਏ, ਚੱਕ ਦੇ ਫਿਰ, ਚੱਕ ਦੇ।
ਆਇਆ ਦੇਖ ਲੈ, ਆਇਆ ਫਿਰ।
ਆ ਛੱਡ ਦੇ ਯਾਰ ਦੇ ਓਏ। ਆ ਬਾਈ ਓਏ, ਆ ਬਾਈ ਓਏ, ਆ ਬਾਈ ਓਏ, ਮਾਰੀ ਦਾ ਸਿਰ ਬੱਜਾ ਭਰਾਵਾ ਬੜਾ ਬਾਈ ਓਏ, ਆ ਬਾਈ,
ਉਹ ਬੰਦ ਕਰ, ਉਹ ਬੰਦ ਕਰ ਤੇਰੀ ਮਾਂ।
ਆ ਬਾਈ ਛੱਡ ਦੇ ਓਏ, ਆ ਜਾ ਓਏ, ਆ ਜਾ, ਆ ਜਾ।
ਲੱਕੜ ਹੁਣ ਆਉਂਗੇ, ਆਉਂਗੇ ਹੁਣ, ਆਉਂਗੇ ਹੁਣ।
ਓ ਨਾ ਬਜਾਈ ਓਏ, ਗਰੀਬ ਬੰਦਾ ਵਿਚਾਰਾ।
ਨਹੀਂ ਹਾਂ ਓਏ, ਤੂੰ ਕੀ ਕਹਿੰਦਾ ਸੀਗਾ?
ਓਏ, ਆ ਬਾਈ ਓਏ, ਨਾ ਮੇਰਾ ਮਾਰੀ ਨਾ।
ਕੀ ਕਹਿੰਦਾ ਸੀਗਾ? ਇਹ ਸਾਲਿਆ ਕੀ ਓਏ ਗਿੱਜ ਕਿਦਾਂ ਹੈਗਾ?
ਆ ਬਾਈ ਓਏ, ਆ ਬਾਈ ਓਏ, ਆ ਤੂੰ ਜੂਤ ਪਵਾਏ ਆ ਗਏ।
ਬੰਦ।
ਹਾਏ ਓਏ, ਮਾਰਤੇ ਓ ਮੇਰੇ ਸਾਲਿਆਂ ਨੇ।
ਖੜਾ ਹੋਇਆ, ਖੜਾ ਹੋਇਆ, ਪੈਦਾ ਕੁੱਟ ਪਵਾ ਕੇ ਰੱਖਤੀ ਤੂੰ।
ਓ ਬਾਈ ਓਏ, ਉਰੇ ਆ, ਉਰੇ ਆ ਯਾਰ।
ਹਰੇ ਦਾ ਮਾਲਕ ਹੈ ਹੀ ਨਹੀਂ। ਹਰੇ ਦਾ ਮਾਲਕ ਉਹੀ ਲੱਗਿਆ ਹੋਇਆ ਮੇਰਾ ਹਰਾ, ਮੇਰਾ ਹਰਾ।
ਆ ਗਏ, ਆ ਗਏ, ਆ ਗਏ।
ਚੁੱਪ ਕਰ ਜਾ ਯਾਰ। ਓ ਬਾਈ ਓਏ,
ਹੁਣ ਕੀ ਚਾਹੀਦਾ ਤੁਹਾਨੂੰ?
ਆ ਬਾਈ, ਇਹ ਖੜਾ ਕਰੀ
ਮੈਂ ਤੁਹਾਨੂੰ ਦੱਸ ਕੇ ਨਹੀਂ ਆਇਆ ਸੀ ਯਾਰ।
ਹਾਂ,
ਯਾਰ।
ਇੰਨੀ ਕੁ ਪੁੰਨ ਕਰ ਦੋ ਮੈਨੂੰ, ਇੱਕ ਪੰਡ ਹਰੇ ਹੀ ਦੇ ਦਿਓ ਯਾਰ। ਮੈਂ ਤੁਹਾਨੂੰ ਦੱਸ ਕੇ ਆਇਆ ਸੀ।
ਇਹ ਉਂਗਲ ਤੂੰ ਹੀ ਲਾਈ ਸੀ।
ਉਂਗਲ ਤੂੰ ਹੀ ਲਾਈ ਸੀ ਇਹਨੂੰ ਵੱਢਣ ਦੀ।
ਹਰੇ ਦੀ ਪੰਡ ਦਾ, ਹਰੇ ਦੀ ਪੰਡ ਦਾ ਦੇ ਦੋ ਬਾਈ ਬਣ ਕੇ ਯਾਰ ਮੈਨੂੰ ਇੱਕ, ਐਂ ਕਰ ਦੇ ਹਰੇ ਦੀ ਪੰਡ ਇੱਕ।
ਕੀ ਦੇ ਦੇ? ਟੇਕਾ ਲੱਗਦਾਗਾ, ਹਰੇ ਦੀ ਪੰਡ ਦੇ ਦੇ।
ਮੇਰੀ ਗੱਲ ਸੁਣ ਲਓ ਫਿਰ ਮੇਰੇ ਸਾਲਿਓ, ਹੁਣ ਜਦੋਂ ਲੈ ਕੇ ਗਏ ਨਾ, ਸਾਰਾ ਹਰਾ ਜਿਹਾ ਇੱਕ ਦਿਨ ਚ ਹੀ ਲੈ ਕੇ ਜਾਵਾਂਗੇ ਤੁਹਾਡੀ।
ਆਇਓ।